ਮੇਰਾ ਨਾਮ ਗੁਰਲਾਲ ਸਿੰਘ ਹੈ ਜੀ, ਸਨ of Gurmel Singh.
ਜੀ।
ਮੈਂ ਸੇਵੇਵਾਲ ਦੇ ਰਹਿਣ ਵਾਲਾ ਹਾਂ।
ਜੀ।
ਮੇਰੇ ਜੀ ਘਰ ਘਰ ਵਾਲੀ ਛੇ ਕੁ ਮਹੀਨੇ ਪਹਿਲਾਂ ਲੜ ਕੇ ਜਾਂਦੀ ਹੈ ਤੇ ਉਦੋਂ ਬਾਅਦ ਉਹਦਾ ਪੰਜਾਂ ਛੇਆਂ ਦਿਨਾਂ ਬਾਅਦ ਉਹ ਮੇਰਾ ਮਾਮਾ ਸਹੁਰਾ ਆਉਂਦਾ, ਉਹ ਮੇਰੀ ਭੈਣ ਦੀ ਕੁੱਟਮਾਰ ਕਰਕੇ ਤੇ ਬੱਚੇ ਖੋਹ ਕੇ ਲੈ ਜਾਂਦਾ ਜੀ।
ਜੀ। ਜੀ ਤੁਹਾਨੂੰ
ਮਿਲੀ ਹੈ ਜੀ ਇੱਥੇ। ਅਸੀਂ ਸਿਓ ਵੀ ਲੈ ਗਏ ਹਾਂ ਦੋ ਢਾਈ ਕਿਲੋ ਵੀ ਜਵਾਕ ਖਾ ਲੈਣਗੇ।
ਹਾਂਜੀ।
ਕਿਹੜੇ ਸਿਓ ਜੀ, ਉਸ ਡਾਂਗਾ ਲੈ ਕੇ ਪੈ ਗਏ, ਸਾਨੂੰ ਮਾਰਨਾ ਹੀ ਮਾਰਨਾ। ਮਾਤਾ।
ਛੇ ਸਾਲ ਹੋਏ ਆ ਵਿਆਹ ਕਰਾਏ ਨੂੰ ਤੇ ਅੱਜ ਛੇ ਮਹੀਨੇ ਹੋ ਗਏ ਕੁੜੀ ਜਿਹੜੀ ਘਰੋਂ ਭੱਜ ਗਈ ਹੈ। ਕੀ ਗੱਲਬਾਤ ਹੈ ਸਾਰੀ, ਆਪਾਂ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰਾਂਗੇ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਮਾਮਲਾ ਕੀ ਹੈ ਸਾਰਾ ਆਪਾਂ ਪੁੱਛਦੇ ਹਾਂ ਬਾਈ ਜੀ ਨੂੰ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ, ਸਨ of Gurmel Singh.
ਜੀ।
ਮੈਂ ਸੇਵੇਵਾਲ ਦੇ ਰਹਿਣ ਵਾਲਾ ਹਾਂ।
ਜੀ।
ਮੇਰੇ ਜੀ ਘਰ ਵਾਲੀ ਤੇ ਘ- ਘਰ ਵਾਲੀ ਛੇ ਕੁ ਮਹੀਨੇ ਪਹਿਲਾਂ ਲੜ ਕੇ ਜਾਂਦੀ ਹੈ ਤੇ ਉਦੋਂ ਬਾਅਦ ਉਹਦਾ ਪੰਜਾਂ ਛੇਆਂ ਦਿਨਾਂ ਬਾਅਦ ਉਹ ਮੇਰਾ ਮਾਮਾ ਸਹੁਰਾ ਆਉਂਦਾ, ਉਹ ਮੇਰੀ ਭੈਣ ਦੀ ਕੁੱਟਮਾਰ ਕਰਕੇ ਤੇ ਬੱਚੇ ਖੋਹ ਕੇ ਲੈ ਜਾਂਦਾ ਜੀ।
ਜੀ। ਜੀ।
ਉਦੋਂ ਬਾਅਦ ਮੈਂ ਥਾਣੇ ਨਜ਼ਦੀਕੀ ਥਾਣੇ ਜੈਤੋ ਵਿਖੇ ਮੈਂ ਦਰਖਾਸਤ ਵੀ ਲਿਖਾਈ ਸੀ ਸੁਖਵੀਰ ਸਰ ਕੋਲੇ, ਵੀਹ ਅੜਤਾਲੀ ਮੇਰੀ ਦਰਖਾਸਤ ਦਾ ਨੰਬਰ ਹੈ।
ਜੀ।
ਵੀ ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਮੇਰਾ ਨਿੱਤ ਗੇੜਾ ਸੀਗਾ ਜੀ ਉੱਥੇ।
ਜੀ।
ਮੇਰੇ ਇੱਕ ਕਦੇ ਵੀ ਮੈਨੂੰ ਐਂ ਮੈਂ ਤਰਲੇ ਕੱਢ ਕੱਢ ਕੇ ਮੁੜਿਆ ਆਉਂਦਾ ਸੀ। ਮੇਰੇ ਇੱਕ ਦਿਨ ਨਹੀਂ ਮੈਂ ਕਦੇ ਟੇਸ਼ਨਾਂ 'ਤੇ ਭਾਲ ਵੀ ਕਿਤੇ ਕਿਤੇ ਭਾਲ, ਕਿਤੇ ਕਿਤੇ ਭਾਲ, ਮੈਂ ਰਾਜਸਥਾਨ ਤੱਕ ਵੀ ਜਾ ਆਇਆ, ਮੈਨੂੰ ਕਿਤੇ ਦਿਖਾਈ ਨਹੀਂ ਦਿੱਤੇ ਹੋਏ। ਇੱਕ ਦੋ ਵਾਰੀ ਮਿਲੇ ਮੈਨੂੰ ਰਾਜਸਥਾਨ ਵੀ।
ਜੀ।
ਉਦੋਂ ਬਾਅਦ ਉਹਨੇ ਮੈਨੂੰ ਜਦੋਂ ਟੱਕ ਟੱਕਰੀ ਕੁਲਦੀਪ ਕੌਰ, ਮੈਨੂੰ ਕਹਿੰਦੀ ਸੀ ਸੁਬਾਹ ਚੱਲਾਂਗੇ।
ਹੂੰ।
ਤੇ ਉਦੋਂ ਬਾਅਦ ਮੰਨ ਕੇ ਚਲੋ ਵੀ ਉਹ ਕਿਸੇ ਘਰੇ ਜ਼ਿਮੀਂਦਾਰਾਂ ਦੇ ਘਰੇ ਜਾ ਵੜੇ ਉੱਥੇ।
ਜੀ।
ਤੇ ਉਦੋਂ ਬਾਅਦ ਮੈਨੂੰ ਕਹਿੰਦੀ ਜੇ ਤੂੰ ਮੇਰਾ ਵਾਰ-ਵਾਰ ਪਿੱਛਾ ਕੀਤਾ ਤੇ ਕਹਿੰਦੀ ਮੈਂ ਤੈਨੂੰ ਨਹਿਰ 'ਚ ਸੁਟਾ ਦੂੰਗੀ, ਤੈਨੂੰ ਮੈਂ ਮਰਾ ਦੂੰਗੀ ਇੱਥੇ।
ਜੀ।
ਤੇ ਉਦੋਂ ਬਾਅਦ ਮੈਂ ਦੋ ਦਿਨ ਤੱਕ ਉਡੀਕਦਾ ਰਿਹਾ ਜੀ, ਮੈਨੂੰ ਕਿਤੇ ਨਹੀਂ ਟੱਕਰੇ ਜੀ। ਉਦੋਂ ਬਾਅਦ ਗਾਇਬ ਹੀ ਹੋ ਗਈ ਜੀ ਉੱਥੋਂ।
ਜੀ ਬਿਲਕੁਲ। ਤੁਸੀਂ ਇਹਨਾਂ ਦੇ ਮਾਤਾ?
ਹਾਂਜੀ, ਮੈਂ ਮਾਤਾ।
ਕਿਵੇਂ ਜਿਹੜਾ ਇਹਨਾਂ ਦਾ ਆਪਸ ਜਦੋਂ ਘਰੇ ਰਹਿੰਦੀ ਸੀ ਨਾ ਤੁਹਾਡੀ ਨੂੰਹ ਜੀ, ਕੋਈ ਲੜਾਈ ਲੜੂਈ ਹੁੰਦੀ ਸੀ ਆਪਸ ਦੇ ਵਿੱਚ?
ਹਾਂਜੀ। ਨਹੀਂ ਜੀ, ਕੋਈ ਲੜਾਈ ਨਹੀਂ ਸੀ ਹੁੰਦੀ ਪਹਿਲਾਂ ਤਾਂ। ਦੋ ਤਿੰਨ ਮਹੀਨੇ ਬਾਅਦ, ਆਹ ਦੋ ਤਿੰਨ ਸਾਲ ਬਾਅਦ ਹੀ ਇਹ ਮਤਲਬ ਵੀ ਆਹ ਗੱਲ ਬਣੀ ਹੈ।
ਅੱਛਾ, ਦੋ ਤਿੰਨ ਸਾਲਾਂ ਬਾਅਦ ਇਹ ਗੱਲ ਬਣੀ ਹੈ।
ਹਾਂ, ਪਹਿਲਾਂ ਦੋ ਸਾਲ ਵਧੀਆ ਰਹੀ ਹੈ ਸਾਡੇ ਨਾਲ।
ਜੀ।
ਹਾਂ, ਤੇ ਉਹ ਤਿੰਨ ਸਾਲਾਂ ਬਾਅਦ ਜਦੋਂ ਇਹਨੇ ਆਈਲੈਟਸ ਸੈਂਟਰ ਦੇ ਵਿੱਚ ਲਾ ਤਾ, ਉਦੋਂ ਬਾਅਦ ਵਿਗੜ ਗਈ ਉਹ।
ਜੀ। ਉਹ ਤੁਸੀਂ ਆਪ ਲਾਇਆ ਸੀਗਾ ਵੀ ਆਈਲੈਟ ਸੈਂਟਰ ਦੇ ਵਿੱਚ ਲੱਗ ਜਾ, ਜਿੱਥੇ ਕੰਮ ਕਾਰ ਕਰਨ ਲੱਗ ਜਾ?
ਵੀ ਚੱਲ ਕੋਈ।
ਨਹੀਂ, ਉਹ ਆਪ ਦੀ ਮਰਜ਼ੀ ਨੇ ਲੱਗ ਗਏ ਸੀ ਜੀ, ਮੈਨੂੰ ਇੰਨੀ ਕੰਮ ਦੀ ਉਹਦੀ ਕੋਈ ਲੋੜ ਨਹੀਂ ਸੀਗੀ ਜੀ। ਮੈਂ ਨਾ ਹੀ ਮੈਂ ਉਹਦੀ ਕਦੇ ਤਨਖਾਹ ਪੁੱਛਿਆ ਸੀ ਵੀ ਤੇਰੀ ਤਨਖਾਹ ਕਿੰਨੀ ਹੈ ਕਿੰਨੀ ਨਹੀਂ, ਨਾ ਹੀ ਮੈਂ ਉਹਦੇ ਮੈਨੂੰ ਪੈਸੇ ਤਾਂ ਹੀ ਲੋ- ਵੀ ਨਹੀਂ ਮੈਂ ਮੰਗ ਕੀਤੀ ਵੀ ਮੈਨੂੰ ਪੈਸੇ ਚਾਹੀਦੇ ਤੇਰੇ।
ਜੀ।
ਵੀ ਉਹ ਕਹਿੰਦੀ ਵੀ ਚੱਲ ਮੈਂ ਪੜ੍ਹੀ ਲਿਖੀ ਹਾਂ, ਵੀ ਚੱਲ ਮੈਂ ਕਿਸੇ ਕਿੱਤੇ ਲੱਗ ਜੂੰਗੀ।
ਹਾਂ।
ਵੀ ਉਹਦੀ ਪੜ੍ਹਾਈ ਕਰਕੇ ਪੜ੍ਹਾਈ ਪੜ੍ਹਾਈ ਉਹਦੀ ਪਲੱਸ ਟੂ ਕੀਤੀ ਵੀ ਸੀ, ਮੈਂ ਪੜ੍ਹਾਈ ਕਰਕੇ ਮੈਨੂੰ ਲਾਤਾ ਸੀਗਾ ਜੀ ਉੱਥੇ।
ਜੀ। ਅੱਛਾ ਜੀ, ਪੜ੍ਹਾਈ ਕਰਕੇ ਜਿਹੜਾ ਹੈਗਾ ਉੱਥੇ ਉਹਨੂੰ ਲਾ ਦਿੱਤਾ ਗਿਆ ਸੀਗਾ। ਤਾਂ ਕੀ ਕਾਰਨ ਜਦੋਂ ਜਿਹੜੀ ਤੁਹਾਡੀ ਮੈਰਿਜ ਹੋਈ ਸੀਗੀ ਇਹ ਕਿੱਦਾਂ ਹੋਈ ਸੀਗੀ, ਕਿਸੇ ਵਿਚੋਲੇ ਰਾਹੀਂ ਹੋਈ ਸੀ?
ਨਹੀਂ, ਮੇਰੀ ਮੈਰਿਜ ਜੀ ਲਵ ਮੈਰਿਜ ਸੀਗੀ ਜੀ, ਮੇਰੀ ਹਾਈ ਕੋਰਟ ਰਾਹੀਂ ਮੈਰਿਜ ਹੋਈ ਸੀਗੀ ਜੀ।
ਅੱਛਾ, ਜਿਹੜਾ ਲਵ ਮੈਰਿਜ ਸੀਗੀ ਤੇ ਜਿਹੜਾ ਕੁੜੀ ਉਹ ਕਿੱਥੇ ਰਹਿੰਦੀ ਸੀਗੀ?
ਕੁੜੀ ਉਹ Chandpan ਰਹਿੰਦੀ ਸੀ, Chandpan ਉਹਦੇ ਨਾਨਕੇ ਜੀ, ganganager ਮੇਰੇ ਸਹੁਰੇ ਆ ਜੀ।
ਅੱਛਾ, ganganager ਤੇਰੇ ਸਹੁਰੇ ਆ, Chandpan ਉਹ ਆਪਦੇ ਨਾਨਕੇ ਰਹਿੰਦੀ ਸੀਗੀ।
ਨਾਨਕੇ ਰਹਿ ਰਹੀ ਸੀਗੀ ਜੀ।
ਤਾਂ ਜਿੱਥੇ ਉਹ ਜਿਹੜੇ ਤੇਰੇ ਸਹੁਰੇ ਆ ganganager ਹੈ ਨਾ, ਉਹਨਾਂ ਨਾਲ ਗੱਲਬਾਤ ਕ- ਕੀਤੀ ਤੂੰ?
ਉਹਨਾਂ ਨਾਲ ਗੱਲਬਾਤ ਕੀਤੀ ਸੀਗੀ ਜੀ। ਸਹੁਰਾ ਤਾਂ ਮੇਰਾ ਵੀ ਸੱਸ ਸਹੁਰਾ ਤਾਂ ਮੇਰੇ ਸਿੱਧੇ ਸਾਹਮਣੇ ਹੈ ਜੀ।
ਜੀ।
ਵੀ ਇਹ ਉਹਦੇ ਹੋਰ ਰਿਸ਼ਤੇਦਾਰ, ਉਹਦੇ ਭੂਆ ਦੇ ਮੁੰਡੇ ਰਹਿੰਦੇ ਆ ਉੱਥੇ, ਉਹਨਾਂ ਨਾਲ ਗੱਲਬਾਤ ਕੀਤੀ ਸੀ।
ਜੀ।
ਉਹਨਾਂ ਨੇ ਮੇਰੀ ਖਾਤਰ ਪੰਦਰਾਂ ਵੀਹ ਜਣੇ ਸੀਗੇ ਜੀ ਉਹ, ਉਹਨਾਂ ਨੇ ਸਾਰਿਆਂ ਨੇ ਪੰਚਾਇਤ ਤੌਰ 'ਤੇ ਉਹਦੀ ਮਿਹਨਤ ਮੇਰੀ ਖਾਤਰ ਉਹਨਾਂ ਨੇ ਮਿਹਨਤ ਕੀਤੀ ਜੀ, ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਵੀ ਗੁਰਲਾਲ ਸਿੰਘ ਦੀ, ਵੀ ਤੂੰ ਕਿਹੜਾ ਦੇ ਨਾਲ ਤੁਰ ਪਾ।
ਜੀ। ਜੀ।
ਉਹਨਾਂ ਦੀ ਵੀ ਉਹਨਾਂ ਨੇ ਇੱਕ ਗੱਲ ਨਹੀਂ ਸੁਣੀ ਜੀ।
ਜੀ। ਅ, ਜਦੋਂ ਤੁਹਾਡੀ ਲਵ ਮੈਰਿਜ ਹੁੰਦੀ ਹੈ, ਜਿਹੜੀ ਆਪਸ ਦੇ ਵਿੱਚ ਜਿਹੜੇ ਅ, ਤੁਹਾਡਾ ਅ, ਜਦੋਂ ਗੱਲਬਾਤ ਹੁੰਦੀ ਹੈ, ਜਿਹੜੀ ਗੱਲਬਾਤ ਦੀ ਸਟਾਰਟਿੰਗ ਕਿਵੇਂ ਹੁੰਦੀ ਹੈ?
ਗੱਲਬਾਤ ਜੀ ਮੈਂ ਜੀ ਉੱਥੇ ਸਕੂਲ ਪੜ੍ਹਦੀ ਸੀਗੀ ਜੀ Chandpan ਜੀ।
Chandpan ਦੇ ਵਿੱਚ?
ਹਾਂਜੀ।
ਅੱਛਾ ਜੀ।
ਮੈਂ ਇੱਥੋਂ ਜੀ ਮੁੰਡੇ ਸੀ ਮੇਰੇ ਯਾਰ ਦੋਸਤ ਸੀ, ਉਹਨਾਂ ਉਹ ਪੇਪਰ ਪੂਪਰ ਦੇਣ ਜਾਂਦੇ ਸੀ। ਮੇਰੇ ਕੋਲ ਕਾਰ ਹੁੰਦੀ ਸੀਗੀ, ਇੰਡੀਕਾ ਗੱਡੀ ਸੀਗੀ, ਅਤੇ ਉਹਦੇ 'ਤੇ ਮੈਂ ਮੁੰਡਿਆਂ ਨੂੰ ਮੈਂ ਪੇਪਰ ਪੇਪਰ ਦਵਾਉਣ ਨਾਲ ਲੈ ਜਾਂਦੇ ਸੀ ਮੈਨੂੰ।
ਅੱਛਾ ਜੀ। ਅੱਛਾ ਜੀ।
ਵੀ ਉੱਥੇ ਮੇਰੀ ਜਾਣ ਪਛਾਣ ਹੋ ਗਈ ਜੀ।
ਅੱਛਾ ਜੀ।
ਵੀ ਐਂ ਗੱਲ ਹੁੰਦੀ ਹੁੰਦੀ ਹੌਲੀ ਹੌਲੀ ਮੈਨੂੰ ਆਪਦੇ ਘਰ ਦੇ ਹਾਲਾਤ ਦੱਸਣ ਲੱਗ ਗਈ, ਵੀ ਕਹਿੰਦੀ ਵੀ ਸਾਡੇ 'ਤੇ ਗਰੀਬੀ ਬਹੁਤ ਹੈ, ਵੀ ਸਾਡੀਆਂ ਛੱਤਾਂ ਵੀ ਡਿੱਗੀਆਂ ਹੋਈਆਂ, ਮੇਰੇ ਵੀ ਮੇਰਾ ਮਾਮਾ ਨਸ਼ੇੜੀ ਹੈ, ਵੀ ਨਸ਼ਾ ਪੱਤਾ ਕਰਦਾ, ਵੀ ਸਾਨੂੰ ਕੁੱਟ ਕੇ ਘਰੋਂ ਕੱਢ ਦਿੰਦਾ।
ਹੂੰ। ਹੂੰ।
ਵੀ ਮੈਨੂੰ ਐਂ ਸੀਗਾ ਜੀ, ਮੈਂ ਕਿਹਾ ਇਹ ਤਾਂ ਚੱਲ ਬੁੱਢੀ ਠਹਿਰੀ ਹੈ, ਵੀ ਇਹਦੀ ਨਾਨੀ ਤਾਂ ਵੀ ਚੱਲ ਵੀ ਜਿਹਦੀ ਮਰਜ਼ੀ ਰਾਤ ਕੱਟ ਲਵੇ, ਵੀ ਇਹ ਨੌਜਵਾਨ ਵੀ ਕਿਹਦੇ ਘਰੇ ਘਰਾਂ 'ਚ ਜਾਇਆ ਕਰੂਗੀ ਵਿਚਾਰੀ।
ਹੂੰ। ਹੂੰ।
ਮੈਂ ਇਸੇ ਕਰਕੇ ਮੈਂ ਇਹਦੇ ਵੀ ਮਾਮਾ ਮਾਮੀ ਨੂੰ ਵੀ ਕਿਹਾ, ਮੈਂ ਵੀ ਵੀ ਐਂ ਕਰਕੇ ਵੀ ਮੇਰੇ ਨਾਲ ਵਿਆਹ ਕਰ ਦਿਓ ਇਹਦਾ ਕੁਲਦੀਪ ਕੌਰ ਦਾ।
ਹੂੰ।
ਵੀ ਉਹਨਾਂ ਨੇ ਆਪ ਨਹੀਂ ਘਰੇ ਆ ਕੇ ਗੱਲ ਕੀਤੀ, ਮੈਂ ਖੁਦ ਜਾ ਕੇ ਦੱਸ ਕੇ ਆਇਆ ਸੀ ਉਹਨਾਂ ਨੂੰ
ਅੱਛਾ ਜੀ।
ਵੀ ਮੈਂ ਤੁਹਾਡੀ ਕੁੜੀ ਨਾਲ ਮੈਰਿਜ ਕਰਾਉਣੀ ਹੈ ਵੀ।
ਜੀ। ਅ, ਜਦੋਂ ਇਹਨੇ ਮੈਰਿਜ ਕਰਾਉਣੀ ਸੀ, ਲਵ ਮੈਰਿਜ ਕਰਾਉਣੀ ਸੀ, ਤੁਹਾਨੂੰ ਦੱਸਿਆ?
ਨਹੀਂ ਜੀ।
ਤੁਹਾਨੂੰ ਪਤਾ ਨਹੀਂ ਇਸ ਚੀਜ਼ ਦਾ ਸੀਗਾ ਵੀ ਲਵ ਮੈਰਿਜ ਹੋ ਰਹੀ ਹੈ ਤੁਹਾਡੇ ਬੇਟੇ ਦੀ?
ਨਹੀਂ ਜੀ।
ਤੁਸੀਂ ਘਰੇ ਗੱਲ ਨਹੀਂ ਕੀਤੀ ਉਦੋਂ ਜਦੋਂ?
ਨਹੀਂ, ਘਰੇ ਨਹੀਂ ਗੱਲ ਕੀਤੀ ਜੀ, ਬਾ ਬਾਅਦ 'ਚ ਗੱਲ ਕੀਤੀ ਜੀ, ਜਦੋਂ ਮੈਂ ਸਾਰੇ ਕਾਗਜ਼ ਕੂਗਜ਼ ਤਿਆਰ ਕਰਾਉਣ ਲੱਗ ਗਿਆ ਜੀ ਉੱਥੇ ਜਾ ਕੇ ਹਾਈ ਕੋਰਟ 'ਚ ਜਾ ਕੇ ਜੀ।
ਅੱਛਾ, ਤੂੰ ਆਪਣੇ ਮਾਂ ਬਾਪ ਕੋਲੇ ਗੱਲ ਨਹੀਂ ਕੀਤੀ, ਤੇਰੇ ਮਨ ਦੇ ਵਿੱਚ ਇਸ ਕੋਈ ਡਰ ਪੈਦਾ ਹੋਇਆ ਇਸ ਚੀਜ਼ ਦਾ?
ਮੈਨੂੰ ਐਂ ਸੀਗਾ ਜੀ, ਮੈਂ ਕਿਹਾ ਮੰਮੀ ਵਰਗੇ ਨੇ ਮੈਂ ਕਿਹਾ ਮੰਨ ਮੰਨਣਾ ਨਹੀਂ ਗਾ, ਮੈਨੂੰ ਡਰ ਸੀਗਾ।
ਹਾਂ।
ਮੈਂ ਉਹ 'ਤੇ ਤਰਸ ਜ਼ਿਆਦਾ ਖਾਂਦਾ ਸੀ, ਮੈਂ ਉਹਦੇ ਜ਼ਿਆਦਾ ਵੀ ਮੂਲੋਂ ਹੀ ਜ਼ਿਆਦਾ ਕਰਨ ਲੱਗ ਗਿਆ ਸੀਗਾ ਜੀ।
ਅੱਛਾ ਜੀ। ਜਦੋਂ ਤੇਰੇ ਲਵ ਮੈਰਿਜ ਹੋ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਘਰੇ ਵਿਆਹ ਕੇ ਆਉਂਦੀ ਹੈ, ਤੁਸੀਂ ਇਸ ਇਹਦੇ ਨਾਲ ਗ- ਜਿਹੜਾ ਗੱਲਬਾਤ ਕੀਤੀ, ਦੱਸਿਆ ਇਹਨਾਂ ਤੁਹਾਨੂੰ ਕਿ ਵੀ ਮੈਂ ਵਿਆਹ ਕਰਾ ਲਿਆ?
ਹਾਂਜੀ, ਬਾਅਦ ਤਾਂ ਫਿਰ ਜਦੋਂ ਘਰੇ ਹੀ ਲੈ ਆਇਆ ਸਿੱਧਾ, ਸਾਨੂੰ ਪਤਾ ਲੱਗ ਹੀ ਗਿਆ ਵੀ ਇਹ ਕਾਗਜ਼ ਵਿਖਾਤੇ ਉਹਨੇ, ਕਹਿੰਦੀ ਵੀ ਮੈਂ ਲਵ ਮੈਰਿਜ ਕਰਾਈ ਇਹਦੇ ਨਾਲ ਮੈਂ ਰਹੂੰਗੀ।
ਹਾਂ।
ਫਿਰ ਅਸੀਂ ਚੁੱਪ ਕਰ ਗਏ ਸੀ, ਫਿਰ ਕੀ ਕਹਿਣਾ ਸੀਗਾ।
ਜੀ। ਤੁਸੀਂ ਅ, ਜਦੋਂ ਇਹਦੇ ਲਵ ਮੈਰਿਜ ਹੁੰਦੀ ਆ ਹੈ ਨਾ, ਕੁੜੀ ਦਾ ਜਿਹੜਾ ਪਰਿਵਾਰ ਆ, ਉਹ ਰਿਸ਼ਤੇਦਾਰ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਕਿੱਦਾਂ ਦਾ ਪਰਿਵਾਰ ਆ ਉਹ?
ਉਹ ਤਾਂ ਆਪ ਹੀ ਆਉਣ ਲੱਗ ਗਏ ਸੀਗੇ ਜੀ।
ਅੱਛਾ।
ਹਾਂ, ਉਹਨਾਂ ਦੀ ਤਾਂ ਪਹਿਲਾਂ ਸਹਿਮਤੀ ਸੀਗੀ, ਉਹਨਾਂ ਨੂੰ ਤਾਂ ਸਾਰਾ ਪਤਾ ਹੀ ਸੀਗਾ, ਇਹਦੀ ਨਾਨੀ ਨੂੰ ਸਾਰਾ ਪਤਾ ਸੀਗਾ ਵੀ ਇਹਦੇ ਨਾਲ ਲਵ ਮੈਰਿਜ ਕਰਾਊਗਾ ਇਹ, ਤੇ ਉਸੇ ਨੇ ਟਾਲੇ ਸੀਗੇ।
ਅੱਛਾ ਜੀ। ਅੱਛਾ ਜੀ। ਹੂੰ।
ਉਹਨੂੰ ਸਾਰਾ ਪਤਾ ਸੀ, ਇਹਨੂੰ ਵੀ ਪਤਾ ਹੈਗਾ ਵੀ ਉਹਨੂੰ ਪਤਾ ਸੀਗਾ, ਪਰ ਸਾਨੂੰ ਨਹੀਂ ਸੀ ਪਤਾ, ਇਕੱਲਾ ਮੈਨੂੰ ਨਹੀਂ ਸੀ ਪਤਾ।
ਹੂੰ। ਅੱਛਾ ਜੀ। ਜੀ।
ਉਹਦੀ ਨਾਨੀ ਜਿੱਥੇ ਵੀ ਜਾਂਦਾ ਸੀਗਾ ਜੀ, ਜਿੱਥੇ ਵੀ ਕੁਲਦੀਪ ਮੇਰੇ ਕੋਲੇ ਆਉਂਦੀ ਸੀ, ਉਹ ਨਾਲ ਹੀ ਹੁੰਦੀ ਸੀਗੀ ਜੀ।
ਅੱਛਾ ਜੀ।
ਵੀ ਜਿਹੜਾ ਹੁਣ ਗੁਰਪ੍ਰੀਤ ਮੁੰਡਾ ਉਹਦੇ ਕੋਲ ਵੀ ਨਾਲ ਹੀ ਜਾਂਦੀ। ਉਹਨਾਂ ਨੂੰ ਸਿਰਫ ਪੈਸੇ ਤਾਂ ਹੀ ਮਤਲਬ ਹੈ, ਭਾਵੇਂ ਦੀ ਦੋ ਦਿਨ ਨਾ ਮੁੜੇ, ਚਾਰ ਦਿਨ ਨਾ ਮੁੜੇ, ਉਹਨਾਂ ਨੂੰ ਸਿਰਫ ਪੈਸੇ ਤੀਕਰ ਮਤਲਬ ਹੈ।
ਹਾਂ। ਜੀ।
ਹੁਣ
ਤੁਹਾਨੂੰ ਪਤਾ ਸੀ ਇਸ ਚੀਜ਼ ਦਾ ਵੀ ਉਹ ਪੈਸੇ ਤਾਂ ਹੀ ਮਤਲਬ ਹੈਗਾ ਗਾ, ਤੁਸੀਂ ਫਿਰ ਵਿਆਹ ਕਰਾਇਆ, ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਿਆ?
ਨਹੀਂ, ਪਹਿਲਾਂ ਨਹੀਂ ਸੀ ਪਤਾ। ਪਹਿਲਾਂ ਮੈਨੂੰ ਐਂ ਸੀਗਾ ਵੀ ਗੱਲ ਮੇਰੇ 'ਤੇ ਭਰੋਸਾ ਕਰਦੇ ਆ, ਮੈਨੂੰ ਨਹੀਂ ਨਹੀਂ ਸੀ ਪਤਾ ਵੀ ਇਹ ਹਰੇਕ ਮਗਰ ਹੀ ਲੱਗ ਜਾਂਦੇ ਆ।
ਅੱਛਾ ਜੀ।
ਵੀ ਪਹਿਲਾਂ ਮੈਨੂੰ ਕੋਈ ਪਤਾ ਨਹੀਂ ਸੀਗਾ ਜੀ, ਵੀ ਚੇ ਭੋਲਾ ਚਿਹਰਾ ਵੇਖ ਕੇ ਇੱਕ
ਜੀ।
ਹਾਂ।
ਵੀ ਮੈਂ ਉਹ 'ਤੇ ਮੈਂ ਯਕੀਨ ਕਰੀ ਰੱਖਿਆ ਵੀ ਮੈਂ ਕਿ ਮੈਨੂੰ ਇਹੋ ਜਿਹਾ ਕੋਈ ਜਗ੍ਹਾ ਨਹੀਂ ਸੀਗਾ ਜੀ, ਡਾਊਟ ਨਹੀਂ ਸੀਗਾ ਜੀ ਉਦੋਂ।
ਅੱਛਾ ਜੀ। ਤੂੰ ਹੁਣ ਜਦੋਂ ਛੇ ਮਹੀਨੇ ਹੋ ਗਏ ਉਹ ਗਲੀ ਘਰੋਂ ਚਲੀ ਗਈ ਹੈ ਨਾ, ਤਾਂ ਉਸ ਤੋਂ ਬਾਅਦ ਤੂੰ ਆਪਣੇ ਸਹੁਰਿਆਂ ਨਾਲ, ਮਾਮੇ ਨਾਲ ਗੱਲਬਾਤ ਕੀਤੀ?
ਨਹੀਂ ਜੀ, ਉਹ ਜਦੋਂ ਛੇ ਕੁ ਮਹੀਨੇ ਪਹਿਲਾਂ ਜਾ ਵੜਨ ਦੀ, ਬੱਚੇ ਉਹ ਬਾਅਦ 'ਚ ਚੱਕੇ ਜਾਂਦੇ, ਉਦੋਂ ਬਾਅਦ ਉਹ ਫਰਾਰ ਹੀ ਹੋ ਜਾਂਦੇ ਜੀ ਬੱਚੇ। ਉਹਦਾ ਮਾਮਾ ਉਹਦਾ ਮ- ਜਿਹੜਾ ਮੇਰਾ ਮਾਮਾ ਸਹੁਰਾ, ਉਹ ਬੱਚੇ ਮੇਰੀ ਭੈਣ ਦੀ ਕੁੱਟਮਾਰ ਕਰਕੇ ਵੀ ਬਾਅਦ 'ਚ ਲੈ ਕੇ ਜਾਂਦਾ ਜੀ ਚੱਕ ਕੇ, ਅਤੇ ਉਦੋਂ ਬਾਅਦ ਉਹ ਲਾਪਤਾ ਹੀ ਹੋ ਜਾਂਦੇ ਜੀ।
ਅੱਛਾ। ਅੱਛਾ ਜੀ।
Chandpan ਉਹ ਕਿਸੇ ਦੇ ਘਰੇ ਰਾਤ ਕੱਟੀ ਸੀਗੀ ਜੀ ਉਹਨਾਂ ਨੇ, ਉਹਨਾਂ ਨੂੰ ਵੀ ਹੋ ਸਕਦਾ ਨਾਮ ਪਤਾ ਹੋਵੇ।
ਹੂੰ।
ਉਹ ਵੀ ਮੇਰੇ ਨਾਲ ganganager ਤੇ ਬਾਅਦ 'ਚ ਇਹਨੂੰ ਲੈਣ ਗਏ ਆ ਜੀ।
ਅੱਛਾ, ਸਹੁਰੇ ਗਏ ਤੇਰੇ ਨਾਲ?
ਹਾਂਜੀ, ਮੈਂ ਮੈਂ ਸੀਗਾ, ਮੇਰੀ ਮਾਤਾ ਸੀ ਅਤੇ Chandpan ਸੀ ਬੰਦਾ ਜਿਨ੍ਹਾਂ ਦੇ ਘਰੇ ਰਾਤ ਕੱਟੀ ਸੀ ਇਹਨਾਂ ਨੇ, ਅਤੇ ਆਹ ਬਾਬਾ ਜੀ ਸੀਗੇ ਨਾਲ ਵੀ ਗਏ ਸੀ ਉੱਥੇ।
ਹਾਂ। ਅ- ਅੱਛਾ ਜੀ। ਜਦੋਂ ਤੁਸੀਂ ਇਹਨਾਂ ਦੇ ਨਾਲ ਗਏ ਸਹੁਰੇ ਹੈ ਨਾ ਜੀ, ਤਾਂ ਉਸ 'ਤੇ ਜਾ ਕੇ ਕੁੜੀ ਮਿਲੀ ਤੁਹਾਨੂੰ?
ਹਾਂਜੀ, ਮਿਲੀ ਹੈ ਜੀ ਇੱਥੇ। ਅਸੀਂ ਸਿਓ ਵੀ ਲੈ ਗਏ ਹਾਂ ਦੋ ਢਾਈ ਕਿਲੋ ਵੀ ਜਵਾਕ ਖਾ ਲੈਣਗੇ।
ਜੀ। ਹਾਂਜੀ।
ਕਿਹੜੇ ਸਿਓ ਜੀ? ਉਸ ਡਾਂਗਾ ਲੈ ਕੇ ਪੈ ਗਏ, ਸਾਨੂੰ ਮਾਰਨਾ ਹੀ ਮਾਰਨਾ। ਮੈਂ ਕਿਹਾ ਮਾਤਾ ਮਾਰਨਾ ਕਾਹਨੂੰ ਹੈ, ਚੰਗੀ ਤਰ੍ਹਾਂ ਜਾਣਦੀ ਹੈ।
ਹਾਂ। ਹੂੰ।
ਲੈ ਸਾਡੀ ਕੁੜੀ ਨੂੰ ਇਸ ਵੇਲੇ ਨੇ ਕੱਢਿਆ ਸੀਗਾ। ਮੈਂ ਕਿਹਾ ਇਹ ਕਿਹਨੇ ਕੱਢਣਾ? ਮੈਂ ਕਿਹਾ ਸਾਡੇ ਸਾਹਮਣੇ ਕਿਤੇ ਕੁੱਟੀ, ਮੈਂ ਤੂੰ ਵੀ ਉੱਥੇ ਜਾਂਦੀ ਹੋਣੀ ਹੈ।
ਹਾਂ।
ਉੱਥੇ ਗੁਆਂਢ ਫਿਰ ਅਸੀਂ ਖੜ੍ਹ ਗਏ, ਖੜ੍ਹ ਗਏ ਅਤੇ ਗੁਆਂਢ ਦੇ ਆਖਦੇ ਵੀ ਤੁਸੀਂ ਇਹਨੇ ਕਿਉਂ ਰੋਕਿਆ?
ਹੂੰ। ਹੂੰ।
ਉਹ ਫੇਰ ਕਿਉਂਕਿ ਰਿਸ਼ਤੇਦਾਰ ਆਏ ਯਾਰ, ਕਿੱਡੀ ਖਾਸ ਗੱਲ, ਆਪਾਂ ਰੋਕ ਹੀ ਲੈਂਦੇ ਰਿਸ਼ਤੇਦਾਰਾਂ ਨੂੰ। ਅਤੇ ਉਹਨਾਂ ਨੇ ਡਾ ਡਰੋ ਡਰੀ ਡਾਂਗਾ ਲੈ ਕੇ ਪੈ ਗਏ।
ਹਾਂਜੀ।
ਕਿਉਂ ਡਾਂਗਾ ਲੈ ਕੇ ਪੈ ਗਏ ਅਤੇ ਵੀ ਵੇਖਿਆ ਦੋ ਕੁ ਮਿੰਟ ਵਾਹਵਾ ਕਿਉਂ ਦੇਖਿਆ ਅਤੇ ਅਸੀਂ ਫਿਰ ਹੌਲੀ ਨਿਕਲੇ।
ਹਾਂਜੀ। ਜੀ।
ਅਸੀਂ ਤੁਰ ਵਾਹਣਾ ਵੀ ਦੀ ਵਾਹਣਾ ਵੀ ਭੱਜ ਅਸੀਂ।
ਅੱਛਾ ਜੀ।
ਉਹ ਵੀ ਰਿਸ਼ਤੇਦਾਰਾਂ ਤਾਂ ਆਏ ਆ ਵੀ ਚਾਹੇ ਤੁਸੀਂ ਕੁੜੀ ਲੈਣ ਆਏ, ਤੁਸੀਂ ਇਹ ਕਿਹੜੇ ਚੋਰ ਹੈ ਵੀ ਆਹ ਬੱਚਾ ਕੋਲ ਤਾਂ ਆਉਣਾ ਹੀ ਆ ਉਹਨਾਂ ਨੇ।
ਅੱਛਾ ਜੀ। ਹੂੰ। ਹੂੰ ਹੂੰ।
ਅਤੇ ਅਸੀਂ ਤਾਂ ਗੰਗਾ ਨਗਰੀ ਤੁਰ ਕੇ ਆਏ ਆ, ਕਾਰ ਵਾਲਿਆਂ ਨੂੰ ਰੋਕਿਆ, ਕਾਰ ਵਾਲਾ ਰੋਕਿਆ ਨਹੀਂ ਆਦਾ ਵੀ ਚਾਰ ਪੰਜ ਜਣੇ, ਕੀ ਪਤਾ ਕੌਣ ਇੱਕ ਜਨਾ ਜਨਾਨੀ ਹੈ।
ਹੂੰ।
ਅਸੀਂ ਉੱਥੇ ਫਿਰ ਇੱਕ ਆਟੋ ਮਿਲ ਗਿਆ, ਆਟੋ 'ਤੇ ਚੜ੍ਹ ਕੇ ਅਤੇ ganganagar ਆ ਗਏ।
ਹੂੰ।
ਅਸੀਂ ਉੱਥੇ ganganager ਪੁਲਿਸ ਕੋਲ ਗਏ ਰਾਤ ਨੂੰ ਵੀ ਆਹ ਗੱਲ ਹੈ।
ਹੂੰ।
ਉਹ ਇਹ ਜੈਤੋ ਵਾਲੀ ਪੁਲਿਸ ਨੂੰ ਪਤਾ ਹੈ।
ਹੂੰ।
ਜੈਤੋ ਵਾਲੀ ਪੁਲਿਸ ਕੋਲ ਗਏ ਇਹ ਤਾਂ ਅਸੀਂ ਤੜਕੇ 'ਚ ਗਏ। ਉਹ ਅਸੀਂ ganganager ਵਾਲੀ ਪੁਲਿਸ ਨੂੰ ਪਤਾ ਕਿਹੜੀ ਗੱਲਬਾਤ ਹੋਈ ਹੈ।
ਹੂੰ।
ਆਹ ਗੱਲ ਹੋਈ ਆ। ਆਹ ਬਾਅਦ ਭੁੱਖੇ ਤੇ ਆਏ ਰਹੇ ਉੱਥੇ ਅਸੀਂ ਤੁਰ ਕੇ, ਪੈਰ ਸੁੱਜ ਗਏ, ਬੁਰਾ ਹਾਲ ਹੋਇਆ ਸਾਡਾ।
ਹੂੰ। ਜੀ। ਜਦੋਂ ਅ, ਤੁਹਾਨੂੰ ਕੁਲਦੀਪ ਕੌਰ ਮਿਲਦੀ ਹੈ, ਜਦੋਂ ਤੁਸੀਂ ਸਹੁਰੇ ਜਾਂਦੇ ਆ, ਤਾਂ ਉਹ ਕੀ ਕਹਿੰਦੀ ਹੈ ਵੀ ਚੱਲ ਵੜਾਂਗੇ ਨੂੰ ਵਾਪਸ?
ਹਾਂਜੀ। ਕੁਲਦੀਪ ਕੌਰ ਕਹਿੰਦੀ ਮੈਨੂੰ, ਕਹਿੰਦੀ ਵੀ ਅਸੀਂ ਸੁਬਾਹ ਚੱਲਾਂਗੇ, ਕਹਿੰਦੀ ਸੀ ਆਪਾਂ।
ਹੂੰ।
ਮੇਰੇ ਹਜੇ ਦਿਲ 'ਚ ਹੈ ਨਹੀਂ ਸੀ ਗੱਲ, ਮੈਨੂੰ ਐਂ ਵੀ ਚੱਲ ਜੀ ਉਹਨੇ ਆਪਦੇ ਮੂੰਹੋਂ ਕਹੀ ਦਿੱਤਾ ਵੀ ਚੱਲ ਸੁਬਾਹ ਚੱਲ ਵੜਨਗੇ।
ਹੂੰ।
ਮੈਨੂੰ ਉਹਦੇ ਦਿਲ ਦਾ ਕੋਈ ਪਤਾ ਨਹੀਂ ਸੀ। ਉਸ ਉਸੇ ਵਕਤ ਰਾਤ ਨੂੰ ਹੀ ਰਿਸਕ ਜਾਂਦੇ ਵੀ ਸੁਬਾਹ ਨੂੰ ਸੁਬਾਹ ਮੈਨੂੰ ਗੁਰਲਾਲ ਫੇਰ ਕਹੂਗਾ ਵੀ ਚੱਲ ਗਏ ਆਪਾਂ, ਵੀ ਮੈਨੂੰ ਲਾ ਲਿਜਾਣ ਲਈ ਮਜਬੂਰ ਕਰੂਗਾ ਵੀ ਜਾਂ ਮੈਥੋਂ ਬੱਚੇ ਖੋਹ ਕੇ ਲੈ ਜਾਊਗਾ।
ਹੂੰ। ਹੂੰ। ਹੂੰ।
ਵੀ ਇਸ ਕਰਕੇ ਉਹਨਾਂ ਨੇ ਵੀ ਮੈਨੂੰ ਕਹਿ ਤਾ, ਕਹਿੰਦੀ ਆਪਾਂ ਸੁਬਾਹ ਚੱਲਾਂਗੇ, ਤੇ ਉੱਥੋਂ ਰਾਤੇ ਰਾਤ ਹੀ ਰਿਸਕ ਮੈਂ ਉੱਥੇ ਦੋ ਦਿਨ ਤੱਕ ਉਡੀਕਦਾ ਰਹਿੰਦਾ ਜੀ। ਉੱਥੇ ਦੋ ਦਿਨ ਤੱਕ ਵਾਪਸ ਨਹੀਂ ਆਉਂਦੀ।
ਹੂੰ।
ਮੈਂ ਅੱਕ ਕੇ ਜਮਾਂ ਹਨੇਰੇ ਹੋਏ ਸ਼ਾਮ ਨੂੰ ਤੁਰਦਾ ਜੀ ਉੱਥੋਂ। ਮੈਂ
ਹੂੰ।
ਮੈਂ ਉੱਥੇ ਰਾਹ ਦੀ ਨਹਿਰ 'ਚ ਵੀ ਡਿੱਗਣ ਦੀ ਕੋਸ਼ਿਸ਼ ਕੀਤੀ। ਮੁੜ ਕੇ ਮੈਂ ਕਿਹਾ ਵੀ ਮੇਰਾ ਮਾਂ ਪਿਓ ਦੇ ਘਰੇ ਮੈਂ ਇਕੱਲਾ ਗਾ, ਮੈਂ ਕਿਹਾ ਇਹਨੂੰ ਤਾਂ ਹੋਰ ਬੰਦਾ ਵੀ ਮਿਲ ਜੂਗਾ।
ਹੂੰ।
ਵੀ ਮੈਂ ਕਿਹਾ ਵੀ ਮੈਂ ਮੇਰਾ ਮਾਂ ਪਿਓ ਰੁੱਲ ਜੂਗਾ। ਮੈਂ ਇਸੇ ਗੱਲ ਮਾਰਾ ਮੈਂ ਉੱਥੋਂ ਮੈਂ ਉਹਦੀ ਬਚਾਅ ਕਰਿਆ ਆਇਆ ਮੈਂ।
ਜੀ। ਦੇਖੋ, ਅ, ਜਿਹੜਾ ਪਰਿਵਾਰ ਦਾ ਇੱਕ ਇਕਲੌਤਾ ਪੁੱਤਰ ਆ, ਤਿੰਨ ਭੈਣਾਂ ਦਾ ਇੱਕ ਸਕਾ ਭਰਾ ਗਾ ਹੈ ਨਾ, ਜਿੱਥੇ ਮਨ ਦੇ ਵਿੱਚ ਬੁਰੇ ਖਿਆਲ ਆ ਰਹੇ ਸੀਗੇ, ਕਹਿੰਦਾ ਵੀ ਮੈਂ ਨਹਿਰ ਦੇ ਵਿੱਚ ਛਾਲ ਮਾਰ ਜਾਂ, ਪਰ ਕਦੇ ਨਾ ਕਦੇ ਰੱਬ ਵੱਲੋਂ ਕੋਈ ਨਾ ਕੋਈ ਸੋਝੀ ਆਈ ਵੀ ਉਹਨੂੰ ਤਾਂ ਕੋਈ ਨਾ ਕੋਈ ਹੋਰ ਮਿਲ ਜੂਗਾ ਅਤੇ ਪਰ ਮੇਰੇ ਮਾਂ ਬਾਪ ਨੂੰ ਜਿਹੜਾ ਹੈਗਾ ਗਾ ਮ- ਮੈਂ ਨਹੀਂ ਮਿਲਣਾ ਗਾ। ਅਤੇ ਜਿੱਥੇ ਵੇਖੋ ਅੱਜ ਕੱਲ੍ਹ ਕੀ ਹੋ ਰਿਹਾ, ਤੜਾ ਤੜ ਜਿਹੜੇ ਰਿਸ਼ਤੇ ਟੁੱਟ ਰਹੇ ਹੈਗੇ, ਅਤੇ ਕੀ ਲੱਗਦਾ ਗਾ ਹੁਣ ਤੁਹਾਨੂੰ ਜਿਹੜਾ ਅ, ਇਨਸਾਫ ਮਿਲ ਸਕੂਗਾ?
ਕੀ ਪਤਾ ਜੀ ਹੁਣ ਸਾਨੂੰ ਇਨਸਾਫ ਮਿਲੂਗਾ ਜਾਂ ਨਹੀਂ। ਸਾਨੂੰ ਅਸੀਂ ਤਾਂ ਉਦੋਂ ਦੇ ਭੱਜੇ ਫਿਰਦੇ, ਛੇ ਮਹੀਨੇ ਹੋ ਗਏ, ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਸਾਨੂੰ ਆਏ ਆ ਵੀ ਦੋ ਬੱਚੇ ਆ, ਚੱਲ ਬਾਹਲਾ ਕਰਦੇ ਆ, ਸਾਨੂੰ ਇੱਕ ਸਾਨੂੰ ਧੀ ਦੇ ਦੇ। ਸਾਨੂੰ ਆਏ ਆ ਵੀ ਧੀ ਦਾ ਕੋਈ ਕੁਛ ਨਹੀਂ ਲੱਗਦਾ, ਸਾਨੂੰ ਸਾਡੀ ਧੀ ਦੇ ਦੇ, ਸਾਡੀ ਇੱਜ਼ਤ ਸਾਨੂੰ ਸਾਨੂੰ ਦੇ ਦੇਣ। ਪੁ- ਪੁੱਤ ਭਾਵੇਂ ਰੱਖ ਲੈਣ, ਅਸੀਂ ਪੁੱਤ ਨੂੰ ਕਹਿੰਦੇ ਪੁੱਤ ਉਹ ਰੱਖ ਲੈਣ, ਉਹ ਰੱਖ ਲੈ ਪੁੱਤ। ਸਾਨੂੰ ਇੱਕ ਬੱਚਾ ਸਾਨੂੰ ਦੇ ਦੇ, ਇੱਕ ਆਪ ਲੈ ਲੈ, ਸਾਡੇ ਨਾਲ ਫੈਸਲਾ ਕਰ ਲੈ ਜੇ ਉਹਨੇ ਨਹੀਂ ਰਹਿਣਾ ਤਾਂ।
ਹੂੰ ਜਿਹੜੀ ਕੁੜੀ ਤੁਹਾਡੀ ਨੂੰਹ ਗਈ ਕਿਹਦੇ ਨਾਲ ਆ ਜੀ ਉਹ?
ਉਹ ਕੇਰਾਂ ਤਾਂ ਉਹਦਾ ਮਾਮਾ ਲੈ ਕੇ ਜਾਂਦਾ ਜੀ।
ਅੱਛਾ, ਘਰੋਂ ਮਾਮਾ ਲੈ ਕੇ ਜਾਂਦਾ ਗਾ।
ਹਾਂਜੀ।
ਹੁਣ ਉਹ ਮਾਮੇ ਕੋਲੇ ਰਹਿ ਰਹੀ ਹੈ?
ਹੁਣ ਐ ਨਹੀਂ ਪਤਾ ਜੀ ਕਿੱਥੇ ਵੀ ਇਹਨਾਂ ਨੇ।
ਹਾਂਜੀ, ਮਾਮੇ ਦੇ ਨਾਲ ਹੀ ਆ ਉਹ, ਮਾਮਾ ਬਸਣੀ ਨਹੀਂ ਦਿੰਦਾ ਉਹਨੂੰ।
ਹੁਣ ਹੁਣ ਤਾਂ ਜੀ ਸਾਨੂੰ ਐਂ ਵੀ ਨਹੀਂ
ਅੱਛਾ।
ਹਾਂ,
ਪਤਾ ਵੀ ਉਹ ਵੀ ਜਿਉਂਦੇ ਆ ਜਾਂ ਉਹਨਾਂ ਨੇ ਮਾਰ ਮੂਰਤੀ ਕੀ ਕੀਤਾ, ਸਾਨੂੰ ਉਹਦਾ ਕੋਈ ਪਤਾ ਨਹੀਂ। ਜੋ ਲਾਪਤਾ ਹੀ ਨਾ ਬੱਚੇ ਦੀ ਦਿਸੇ ਸਾਨੂੰ ਵੀ ਉਹ ਉੱਥੇ ਤੁਰਿਆ ਫਿਰਦਾ, ਵੀ ਲੋਕ ਦੱਸਦੇ ਵੀ ਜਾਂ ਗੋਂਦਿਆਂ ਨੇ ਫਿਰਦਾ ਹੁੰਦਾ ਜਾਂ ਬਠਿੰਡੇ ਫਿਰਦਾ ਹੁੰਦਾ, ਵੀ ਮੈਨੂੰ ਇੱਥੇ ਐਂ ਵੀ ਖ- ਸੁਣਨ ਨੂੰ ਮਿਲਦਾ ਜੀ, ਉਹਦਾ ਕੋਈ ਪਤਾ ਨਹੀਂ, ਉਹਨੂੰ ਨਹੀਂ ਬਾਹਰ ਕੱਢਿਆ ਉਹਨਾਂ ਨੇ ਕਿੱਥੇ ਕਿੱਥੇ ਨਹੀਂ।
ਹਾਂ। ਹੂੰ। ਉਹ ਪਹਿਲਾਂ ਜੈਤੋ ਕੰਮ ਕਰਦੀ ਸੀ ਹਨਾ ਕਿਸੇ ਆਈਲੈਟ ਸੈਂਟਰ ਤੇ, ਉਸ ਤੋਂ ਬਾਅਦ ਕਿਤੇ ਹੋਰ ਕੰਮ ਕਰਨ ਲੱਗ ਗਈ।
ਹਾਂਜੀ, ਉਦੋਂ ਬਾਅਦ ਜੀ ਸਾਡੇ ਇੱਥੇ ਸੂਏ ਦੇ ਨਾਲ ਜਾ ਕੇ ਵੀ ਰੰਗ ਵਾਲੀ ਫੈਕਟਰੀ ਹੈ, ਉਹਦੇ 'ਚ ਵੀ ਮਹੀਨਾ ਵੀਹ ਦਿਨ ਹੀ ਲਾਏ ਉਹਨਾਂ ਨੇ।
ਹੂੰ।
ਮੇਰਾ ਲੱਸਣ ਵੇਖ ਕੇ ਹਟਾ ਦਿੰਦਾ ਸੀ ਉਹ ਜਿਹੜਾ ਗੁਰਪ੍ਰੀਤ ਮੁੰਡਾ ਸੀ, ਉਹ ਉੱਥੇ ਵਾਪਸ ਮਗਰ ਜਾਂਦਾ ਸੀ, ਇਸ ਗੱਲ ਮਾਰਿਆ ਨੇ ਉਹਨਾਂ ਨੇ ਹਟਾਤਾ ਜੀ ਉੱਥੋਂ।
ਉਹ ਮਗਰ ਜਾਂਦਾ ਸੀਗਾ ਉਹਦੇ।
ਅੱਛਾ। ਵੇਖੋ, ਪਰਿਵਾਰ ਵਾਲੇ ਕਹਿੰਦੇ ਆ ਵੀ ਹਜੇ ਤੱਕ ਸਾਨੂੰ ਉਸ ਦਾ ਕੋਈ ਪਤਾ ਨਹੀਂ ਲੱਗਿਆ ਗਾ। ਤੇ ਜਦੋਂ ਤੁਸੀਂ ਵਿਆਹ ਕੇ ਘਰੇ ਆਉਂਦੀ ਹੈ ਹਨਾ ਕੁੜੀ, ਤਾਂ ਉਸ ਤੋਂ ਬਾਅਦ ਉਹਨੂੰ ਅ, ਪਤਾ ਲੱਗਦਾ ਗਾ ਵੀ ਘਰੇ ਸਾਰਾ ਕੁਝ ਹੈਗਾ ਗਾ, ਤੁਹਾਡੇ ਪਰਿਵਾਰ ਜਿਹੜਾ ਹੈਗਾ ਗਾ ਵਧੀਆ ਹੈਗਾ ਗਾ, ਘਰ-ਬਾਰ ਸੋਹਣਾ ਪਾਇਆ ਹੈਗਾ ਗਾ, ਤਾਂ ਉਹਨੂੰ ਇਸ ਚੀਜ਼ ਦਾ ਪਤਾ ਸੀਗਾ ਵੀ ਮੈਂ ਕੰਮ ਕਾਰ ਨਾ ਕਰਾਂ, ਤੁਸੀਂ ਇਹ ਗੱਲ ਤੋਂ ਨਹੀਂ ਨਾ ਕਿਹਾ?
ਹਾਂਜੀ ਹਾਂਜੀ ਹਾਂਜੀ। ਅਸੀਂ ਬਹੁਤ ਰੋਕਿਆ ਸੀਗਾ ਜੀ, ਮੈਂ ਆਪਦੀਆਂ ਕੁੜੀਆਂ ਨੂੰ ਨਹੀਂ ਕਿਤੇ ਲਾਇਆ ਤੇ ਮੈਨੂੰ ਇਹ ਸੀਗਾ, ਮੈਂ ਸਾਰਿਆਂ ਨੂੰ ਕਹਿੰਦੀ ਹੁੰਦੀ ਸੀ ਵੀ ਮੈਂ ਆਪਦੀ ਨੂੰਹ ਨੂੰ ਵੀ ਐਂ ਰੱਖੂੰਗੀ।
ਹਾਂ। ਅੱਛਾ ਜੀ।
ਹਾਂ, ਮੇਰੇ ਬਹੁਤ ਡਿਮਾਂਡ ਵੱਡੇ ਸੀ, ਪਰ ਮਿੱਟੀ ਫਿਰ ਗਈ ਸਾਰੇ ਤੇ।
ਬਿਲਕੁਲ। ਤਾਂ ਅ, ਜਿੱਥੇ ਸਹੁਰਿਆਂ ਵੱਲੋਂ ਕਈ ਵਾਰੀ ਕੋਈ ਦਾਜ ਦੂਜ ਦੀ ਮੰਗ ਤਾਂ ਨਹੀਂ ਕੀਤੀ ਗਈ ਤਾਂ ਕਰ?
ਨਾ ਜੀ ਨਾ ਨਾ, ਅਸੀਂ ਮੰਗਦੇ ਦਾਜ ਕਿਤੋਂ? ਨਹੀਂ, ਦਾਜ ਨੂੰ ਮੇਰੇ ਘਰੇ ਕੀ ਨਹੀਂਗਾ, ਸਭ ਕੁਛ ਆ ਦਿੱਤਾ ਪ੍ਰਮਾਤਮਾ ਨੇ।
ਹੂੰ। ਹਾਂਜੀ।
ਕੱਲਾ ਹੈਗਾ ਗਾ ਸੀ ਕਿ ਇੱਕ ਤੇ ਧਰਕ ਲਿਜਾਣਾਗਾ ਹੈ, ਕੋਈ ਹੋਰ ਨਹੀਂ ਸ਼ਰੀਕ ਹੈਗਾ, ਕੱਲਾ ਹੀ ਆ ਇਹ।
ਹੂੰ। ਜੀ।
ਕੀ ਦਾਜ ਤੋਂ ਲੈਣਾ ਜੀ?
ਜੀ।
ਦਾਜ ਜੀ ਉਹਨਾਂ ਦੇ ਜਦੋਂ ਕੋਈ ਕੰਮ ਕਰਨ ਵਾਲਾ ਹੈ ਹੀ ਨਹੀਂ ਜੀ, ਉਹਦਾ ਮਾਮਾ ਨਸ਼ਾ ਪਤਾ ਆਪਦਾ ਮਸਾਂ ਪੂਰਾ ਹੁੰਦਾ ਸੀ, ਦਾਜ ਮੰਗਦੇ ਵੀ ਕੀ ਤੋਂ, ਜਦੋਂ ਉਹਨਾਂ ਦੇ ਕੋਈ ਹੈ ਹੀ ਨਹੀਂ ਗਾ ਵੀ ਕੋ- ਨਾ ਕੋਈ ਭਰਾ ਹੈਗਾ, ਵੀ ਜੇ ਭਰਾ ਹੁੰਦਾ ਫਿਰ ਵੀ ਅਸੀਂ ਕਹਿੰਦੇ ਚੰਗੇ ਲੱਗਦੇ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ।
ਅੱਛਾ ਜੀ। ਜੀ ਜੀ ਬਿਲਕੁਲ। ਅ, ਜਿਹੜਾ ਮੁੰਡੇ ਦਾ ਪਿਓ ਜਿਹੜਾ ਹੈ ਨਾ ਤੁਹਾਡਾ ਘਰ ਵਾਲਾ, ਕੀ ਕਰਦਾ ਗਾ ਉਹ, ਕੀ ਕਰਦਾ?
ਉਹ ਪਿਆ ਮੰਜੇ 'ਚ ਜੀ, ਤੁਹਾਨੂੰ ਦਿਖਾਉਂਦੇ ਆ ਜਾ।
ਅੱਛਾ ਜੀ।
ਹਾਂ, ਲੱਤ ਕੱਟੀ ਵੀ ਉਹਦੀ, ਦਿਮਾਗ ਵੀ ਕਿਸੇ ਹੋਰ ਦਾ ਪਾਇਆ ਵਾ।
ਉਹ ਮੰਜੇ ਤੇ ਪਿਆ ਹੋਇਆ ਗਾ ਉਹਨਾਂ ਦਾ। ਹਾਂਜੀ।
ਤੇ ਉਹ ਤਾਂ ਵਿਚਾਰਾ ਤੀਹ ਸਾਲਾਂ ਦਾ ਮੰਜੇ 'ਚ ਪਿਆ। ਮੈਂ ਪਹਿਲਾਂ ਲੈਟਰੀਨਾਂ ਦੇ ਖੂਹ ਪੱਟਦੀ ਸੀ, ਚੌਦਾਂ ਸਾਲ ਖੂਹ ਪੱਟਿਆ, ਮੇਰੀ ਵੀ ਐਡ ਆ ਗਈ, ਮਤਲਬ ਕਿ ਵੀ ਇੱਥੇ ਫਰੀਦਕੋਟ ਆਪਣਾ ਜੈਤੋ ਪੱਟਿਆ ਸੀਗਾ ਮੈਂ ਖੂਹ।
ਹਾਂ। ਹਾਂ।
ਪੀਰਖਾਨੇ 'ਚ ਪੱਟਿਆ ਜੀ।
ਹਾਂਜੀ।
ਹਾਂ, ਪਝੱਤਰ ਫੁੱਟ ਡੂੰਘਾ ਥੱਲੇ ਖੂਹ ਪੱਟਿਆ ਸੀਗਾ, ਉਹਦੀ ਮੇਰੀ ਖਬਰ ਆਈ ਉਹਦੇ 'ਚ।
ਅੱਛਾ ਜੀ। ਹਾਂਜੀ।
ਤੇ ਮੈਂ ਬਹੁਤ ਕਸ਼ਟ ਨਾਲ ਬੱਚੇ ਪਾਲੇ ਆ ਜੀ।
ਜੀ।
ਉਹ ਤਾਂ ਮੰਜੇ 'ਚ ਪਿਆ ਵਿਚਾਰਾ।
ਜੀ ਬਿਲਕੁਲ। ਜਿਹੜੀ ਇਹਨਾਂ ਦੀ ਮਾਤਾ ਹੈਗੀ ਆ, ਉਹਨਾਂ ਨੇ ਵੀ ਚਰਚੇ ਸੀਗੇ ਕਿ ਇੰਨੀ ਕੁ ਜ਼ਿਆਦਾ ਸਖਤ ਮਿਹਨਤ ਕਰਦੇ ਸੀਗੇ, ਜਿਹੜੇ ਆਪਣੇ ਖੂਹੀਆਂ ਹੁੰਦੀਆਂ ਗੀਆਂ ਪਝੱਤਰ ਫੁੱਟ ਜਿਹੜੇ ਡੂੰਘਾ ਖੂਹ ਪੱਟਦੇ ਹੁੰਦੇ ਸੀਗੇ, ਜਿੱਥੇ ਪਾਈ ਪਾਈ ਕਰਕੇ ਘਰ ਨੂੰ ਜੋੜਿਆ ਅਤੇ ਘਰ ਨੂੰ ਪੂਰਾ ਸੋਹਣਾ ਬਣਾਇਆ ਹੋਇਆ ਹੈਗਾ ਇੱਕ ਤਰ੍ਹਾਂ ਦਾ, ਠੀਕ ਹੈ ਜੀ। ਪਰ ਪੂਰੇ ਮਿਹਨਤੀ ਸੀ ਪਰਿਵਾਰ, ਜਿੱਥੇ ਪਰਿਵਾਰ ਦੇ ਚੰਗੇ ਸੁਪਨੇ ਸੀ ਅਸੀਂ ਆਪਣੀ ਨੂੰਹ ਨੂੰ ਵਧੀਆ ਰੱਖਾਂਗੇ, ਜਿੱਥੇ ਉਹਨੂੰ ਕੋਈ ਕੰਮਕਾਰ ਕਰਨ ਲਈ ਵਾਸਤੇ ਨਹੀਂ ਭੇਜਾਂਗੇ। ਪਰ ਜਿੱਥੇ ਇੱਕ ਆਪਣੀ ਭਰਾ ਨੇ ਦੱਸਿਆ ਹੈਗਾ, ਕੁਲਦੀ ਕੁਲਦੀਪ ਸਿੰਘ ਤੁਹਾਡੀ ਘਰਵਾਲੀ ਦਾ ਨਾਮ ਹੈ ਨਾ?
ਘਰ ਵਾਲੀ ਦੇ ਨਾਂ ਕੁਲਦੀਪ ਕੌਰ ਆ ਜੀ।
ਹਾਂ, ਕੁਲਦੀਪ ਕੌਰ। ਅਤੇ ਉਹ ਜਦੋਂ ਕੰਮਕਾਰ ਕਰਨ ਜਾਂਦੀ ਸੀ, ਤੁਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਸੀਗੇ?
ਇੱਥੇ ਤਾਂ ਜੀ ਆਈਲੈਟਸ ਸੈਂਟਰ 'ਚ ਤਾਂ ਮੈਨੂੰ ਦੱਸ ਕੇ ਲੱਗੀ ਸੀ, ਅਤੇ ਉਦੋਂ ਬਾਅਦ ਜਦੋਂ ਬਠਿੰਡੇ ਲੱਗੀ, ਬਠਿੰਡੇ ਆਪਦੀ ਮਰਜ਼ੀ ਨਹੀਂ ਲੱਗ ਗਈ ਜੀ।
ਹਾਂਜੀ।
ਉਦੋਂ ਉਹਦਾ ਮੈਨੂੰ ਕੋਈ ਪਤਾ ਨਹੀਂ, ਜਦੋਂ ਮੈਂ ਕਿਹਾ ਮੈਂ ਤੇਰੇ ਨਾਲ ਜਾਣਾ ਬਠਿੰਡੇ, ਉਦੋਂ ਬਾਅਦ ਉਸੇ ਵਕਤ ਹੀ ਉਹ ਹਟ ਗਈ, ਉਦੋਂ ਬਾਅਦ ਗਈ ਨਹੀਂ ਜੀ ਉੱਥੇ।
ਹੂੰ। ਇਹ ਲਵ ਮੈਰਿਜ ਕਰੇ ਦੇ ਸਬੂਤ ਹੈ ਇਹ?
ਹਾਂਜੀ, ਸਬੂਤ ਆ ਜੀ, ਹਾਈ ਕੋਰਟ ਦੇ ਕਾਗਜ਼ ਹੈ ਜੀ ਇਹ।
ਅੱਛਾ ਜੀ। ਵੇਖੋ, ਲਵ ਮੈਰਿਜ ਕਰਾਈ ਸੀ ਜਿੱਥੇ ਉਹਦੇ ਸਬੂਤ ਵੀ ਹੈਗੇ ਆ, ਅੱਜ ਜਿਹੜੇ ਉਹ ਸਬੂਤ ਹੀ ਪੱਲੇ ਰਹਿ ਗਏ ਆ, ਜਿੱਥੇ ਉਹ ਛੇ ਮਹੀਨੇ ਹੋ ਗਏ ਉਹ ਭੱਜ ਗਈ ਆ। ਤਾਂ ਉਦੋਂ ਪਹਿਲਾਂ ਤੁਸੀਂ ਭੱਲਣ ਭੱਜ ਭਾਲਣ ਦੀ ਕੋਸ਼ਿਸ਼ ਕੀਤੀ?
ਮੈਂ ਇਹ ਛੇ ਮਹੀਨੇ ਦੇ ਇੱਕ ਭੁੱਖਾ ਤੇ ਆਇਆ, ਕਿਤੇ ਟੇਸ਼ਨਾਂ 'ਤੇ ਭਾਲ, ਕਿਤੇ ਕਿਤੇ, ਜਿੱਥੇ ਮੈਨੂੰ ਦੱਸ ਪੈਂਦੀ ਸੀ ਮੈਂ ਉੱਥੇ ਹੀ ਜਾਂਦਾ। ਮੈਂ ਉਹ ਕਿਹੜਾ ਥਾਂ ਜੀ ਜਿੱਥੇ ਮੈਂ ਭਾਲਣ ਨੂੰ ਛੱਡੇ ਹੋਣਗੇ।
ਹੂੰ
ਵੀ ਉਹ ਨਹੀਂ ਤਾਂ ਪ੍ਰਸ਼ਾਸਨ ਨੇ ਭਕਾਈ ਨਹੀਂ ਕੀਤੀ ਹੋਣੀ ਜੀ। ਉਹਨਾਂ ਉਹਨਾਂ ਨੂੰ ਤਾਂ ਗਏ ਨਹੀਂ, ਉਹਨਾਂ ਨੇ ਇੱਕ ਵੀ ਮੂੰਹੋਂ ਪ੍ਰਸ਼ਾ ਪੁਲਿਸ ਪ੍ਰਸ਼ਾਸਨ ਕਹਿ ਦੇਣਾ ਵੀ ਅਸੀਂ ਗੇੜਾ ਵੀ ਇੱਕ ਇੱਕ ਵੀ ਗੇੜਾ ਮਾਰਿਆ ਹੋਵੇ, ਮੈਨੂੰ ਆਪਦੇ ਮੂੰਹੋਂ ਕਹਿ ਦੇਣ ਉਹ ਵੀ ਅਸੀਂ ਇੱਕ ਵਾਰੀ ਵੀ ਗਏ ਸੀਗੇ, ਵੀ ਕਦੇ ਨਹੀਂ ਗਏ ਜੀ।
ਹੂੰ ਜੀ ਜੀ। ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਵੀ ਜੇਕਰ ਉਹ ਤੁਹਾਡੀ ਨੂੰਹ ਘਰੇ ਆ ਜਾਂਦੀ ਹੈ, ਉਹਨੂੰ ਰੱਖ ਸਕੋਗੇ ਤੁਸੀਂ?
ਦੇਖੋ ਜੀ, ਕੋਈ ਉਹਦੇ ਹੁਣ ਉਹਦੀ ਕੋਈ ਜ਼ਿੰਮੇਵਾਰੀ ਲਊਗਾ? ਪਹਿਲੀ ਤਾਂ ਗੱਲ ਆ, ਸਾਰੇ ਘਰ ਘਰ ਦੇ ਵਿੱਚ ਸਾਡੀ ਆ ਵੀਡੀਓ ਫੈਲ ਗਈ ਹੈ।
ਹੂੰ
ਹੈਂ ਕੀ ਅਸੀਂ ਉਹਨੂੰ ਘਰ ਦੇ ਵਿੱਚ ਰੱਖ ਸਕਦੇ ਹਾਂ?
ਜੀ।
ਹੈਂ
ਉਹ ਤੁਹਾਡੀ ਇੱਛਾ, ਤੁਸੀਂ ਦੱਸੋ ਨਾ ਵੀ ਰੱਖ ਸਕੋਗੇ ਨਹੀਂ ਰੱਖ ਸਕੋਗੇ?
ਦੇਖੋ ਜੀ, ਕੋਈ ਉਹਦੀ ਜ਼ਿੰਮੇਵਾਰੀ ਲੈ ਲੈਣਾ ਉਹਨਾਂ ਦਾ ਕੋਈ ਪਰਿਵਾਰ, ਕੋਈ ਵੀ ਬ- ਬੰਦਾ ਉਹਦੀ ਜ਼ਿੰਮੇਵਾਰੀ ਲੈ ਲੇ, ਅਸੀਂ ਘਰੇ ਰੱਖ ਲਾਂਗੇ। ਕੀ ਪਤਾ ਮੇਰੇ ਪੁੱਤ ਨੂੰ ਕੁਛ ਦੇ ਕੇ ਮਾਰਦੇ ਜਾਂ ਕੋਈ ਸਾਨੂੰ ਹੀ ਮਾਰਦੇ ਕਿਸੇ ਨੂੰ ਕੋਈ, ਜਦੋਂ ਬੁਰੀ ਬੁਰੀ ਮਿੱਤੀ ਹੈ ਬੰਦੇ ਨੇ।
ਹੂੰ। ਤੁਸੀਂ ਰੱਖਣ ਨੂੰ ਤਿਆਰ ਹੋ?
ਉਦੋਂ ਹੀ ਮੰਨ ਕੇ ਜੇ ਕੋਈ ਪਿੰਡ ਦੀ ਪੰਚਾਇਤ ਆਵੇ, ਕੋਈ ਮੋਹਤਬਰ ਬੰਦੇ ਹੋਣ, ਉਹਦੀ ਜ਼ਿੰਮ- ਪਹਿਲਾਂ ਮੈਂ ਉਹਨੂੰ ਦਸ ਦਸ ਪੰਦਰਾਂ ਵਾਰੀ ਲੈਣ ਜਾ ਚੁੱਕਿਆ ਜੀ। ਮੈਂ ਪੈਰੀ ਹੱਥ ਤੱਕ ਵੀ ਲਾਇਆ, ਮੈਂ ਕਿਹਾ ਮੈਂ ਜਵਾਕਾਂ ਦੀ ਖਾਤਰ ਉਹਦੀ ਭੀਖ ਮੰਗਦਾ ਵੀ, ਮੈਂ ਕਿਹਾ ਮੇਰੇ ਨਾਲ ਤੁਰ ਪਾ।
ਹੂੰ ਹੂੰ
ਪਰ ਹੁਣ ਮੈਂ ਮੈਂ ਨਾ ਵੀ ਇੱਕ ਮੈਂ- ਉਹਨੇ ਨਾ ਸਹੀ ਤੋਂ ਜੈਤੋ ਸੈਂਟਰ ਸੀ, ਉੱਥੇ ਕੋਈ ਕੁੜੀ ਸੀਗੀ ਉਹਦੇ ਨਾਲ ਲੱਗੀ ਵੀ, ਅਤੇ ਉਹਨੂੰ ਉਹ ਚਾਹ 'ਚ ਪਾ ਕੇ ਮਿੱਠਾ ਸੋਡਾ ਦੇਣ ਲੱਗ ਗਈ ਸੀਗੀ ਵੀ ਜੇ ਮੇਰੀ ਕਿਸੇ ਵੀ ਝੂਠ ਗੱਲ ਦਾ ਝੂਠ ਲੱਗੇ ਤੇ ਬੇਸ਼ੱਕ ਸੈਂਟਰ 'ਚ ਜਾ ਕੇ ਪੁੱਛਿਆ ਜਾਵੇ।
ਹੂੰ ਹੂੰ ਹੂੰ
ਮੈਂ ਇਸ ਗੱਲ ਮਾਰਾ ਡਰਦਾ ਵੀ ਕੱਲ੍ਹ ਨੂੰ ਸਾਡੇ ਪਰਿਵਾਰ ਨੂੰ ਵੀ ਉਹਨੇ ਕੁਛ ਖਵਾ ਕੇ ਮਾਰਤਾ ਵੀ ਉਹਦਾ ਕੀ ਕਰ ਲਾਂਗੇ, ਉਹਨੇ ਕੀ ਕਹਿ ਪਤਾ ਕੀ ਕਹਿਣਾ ਵੀ ਇਹਦਾ ਕੀ ਖਾਂਦਾ ਸੀ, ਵੀ ਸੌ ਇਲਜ਼ਾਮ ਲਾ ਸਕਦੀ ਹੈ।
ਹੂੰ
ਵੀ ਜੇ ਕਾਨੂੰਨ ਨੇ ਮੇਰੀ ਹੁਣ ਨਹੀਂ ਮਦਦ ਕੀਤੀ ਤੇ ਬਾਅਦ 'ਚ ਵੀ ਸਾਡਾ ਕੀ, ਅਸੀਂ ਕੀ ਕਰ ਲਾਂਗੇ ਪ੍ਰਸ਼ਾਸਨ ਦਾ।
ਜੀ। ਵੇਖੋ, ਪਰਿਵਾਰ ਵਾਲੇ ਕਹਿੰਦੇ ਵੀ ਜਿੱਥੇ ਉਹ ਅੱਜ ਆਵਾਜ਼ ਸੁਣਦੀ ਪਈ ਹੈ, ਕਹਿੰਦੇ ਸਾਡਾ ਇੱਕ ਧੀ ਨੂੰ ਜਿਹੜਾ ਵਾਪਸ ਕਰ ਦਿੱਤਾ ਜਾਵੇ। ਤਾਂ ਤੁਸੀਂ ਵੀ ਇਸ ਵੀਡੀਓ ਦੇ ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਆਪੋ ਆਪਣੀ ਰਾਏ ਦਿਓ, ਤਾਂ ਜਿੱਥੇ ਕਿ ਇਹ ਪਰਿਵਾਰ ਦਾ ਕੋਈ ਨਾ ਕੋਈ ਮਸਲਾ ਹੱਲ ਹੋ ਸੁ ਹੋ ਸਕੇ। ਇਸੇ ਤਰ੍ਹਾਂ ਜੁੜੇ ਰਹੋ Pbnewstv ਨਾਲ ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ, ਧੰਨਵਾਦ।